ਕੀ ਤੁਸੀਂ ਵੀ ਹੋ ਬਿਜਲੀ ਦੀ ਸਪਲਾਈ ਤੋਂ ਪਰੇਸ਼ਾਨ? ਕੀ ਹੁਣ ਕਿਸਾਨਾਂ ਦੇ ਨਾਲ ਨਹੀਂ ਹੈ ਪੰਜਾਬ ਸਰਕਾਰ? ਬਿਜਲੀ ਦੀ ਮਾੜੀ ਸਪਲਾਈ ਦੇ ਚਲਦੇ ਕਪੂਰਥਲਾ ਇਲਾਕੇ ਦੇ ਕਿਸਾਨਾਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਜ਼ਿਲ੍ਹਾ ਇਕਾਈ ਦੀ ਅਗਵਾਈ ਹੇਠ ਪਾਵਰਕਾਮ ਦੇ ਦਫ਼ਤਰ ਦੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਬਿਜਲੀ ਬੋਰਡ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਕਿਸਾਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਕਿਸਾਨਾਂ ਨੂੰ ਮੋਟਰਾਂ ਤੇ ਅੱਠ ਘੰਟੇ ਬਿਜਲੀ ਸਪਲਾਈ ਦੇਣ ਦੇ ਦਾਅਵੇ ਹਵਾ ਹਵਾਈ ਹੋ ਰਹੇ ਨੇ ਅਤੇ ਨਾਲ ਹੀ ਮਸਾਂ ਕਿਸਾਨਾਂ ਨੂੰ ਜਾਮ ਤੋਂ ਪੰਜ ਘੰਟੇ ਬਿਜਲੀ ਸਪਲਾਈ ਮਿਲ ਰਹੀ ਹੈ। ਉਹਨਾਂ ਨੇ ਕਿਹਾ ਕਿ ਪਾਵਰ ਕੱਟਾਂ ਦੇ ਕਾਰਨ ਕਿਸਾਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੀ ਬਿਜਲੀ ਮੋਟਰਾਂ ਤੇ ਆ ਰਹੀ ਹੈ, ਉਹ ਵੀ ਘੰਟਾ ਘੰਟਾ ਕਰਕੇ ਦਿੱਤੀ ਜਾਂਦੀ ਹੈ। ਕਿਸਾਨਾਂ ਨੇ ਕਿਹਾ ਕਿ ਜੇ ਉਹਨਾਂ ਦਾ ਮਸਲਾ ਹੱਲ ਨਾ ਹੋਇਆ ਤਾਂ ਉਹ ਸਤਾਰਾਂ ਜੁਲਾਈ ਨੂੰ ਵੱਡਾ ਪ੍ਰਦਰਸ਼ਨ ਕਰਨਗੇ ਅਤੇ ਨਾਲ ਹੀ ਰੋਡ ਜਾਮ ਕਰ ਸਕਦੇ ਨੇ, ਜਿਸ ਦੀ ਜ਼ਿੰਮੇਵਾਰੀ ਸਿਰਫ ਪਾਵਰਕਾਮ ਅਤੇ ਸਰਕਾਰ ਦੀ ਹੋਵੇਗੀ। ਕਿਸਾਨਾਂ ਦਾ ਕਹਿਣਾ ਹੈ ਕਿ ਧਰਨੇ ਲਗਾਉਣਾ ਸਾਡਾ ਕੋਈ ਸ਼ੌਕ ਨਹੀਂ ਹੈ, ਅਸੀਂ ਇੰਨੀ ਗਰਮੀ 'ਚ ਬਾਹਰ ਬੈਠੇ ਹਾਂ, ਇਹ ਸਾਡੀ ਮਜਬੂਰੀ ਹੈ। ਇਸ ਮਾਮਲੇ ਤੇ ਤੁਹਾਨੂੰ ਕੀ ਲੱਗਦਾ ਹੈ, ਕੀ ਹੋਵੇਗਾ ਪੰਜਾਬ ਸਰਕਾਰ ਦਾ ਐਕਸ਼ਨ?
ਸਾਹਿਬ ਜੀ ਨੇ ਤੁਹਾਨੂੰ ਦੱਸਿਆ ਹੀ ਆ ਕਿ ਜਿਹੜੀ ਲਾਈਟ ਆ, ਇਹ ਦਿਨ ਬ ਦਿਨ ਜਿਹਦੀ ਇਹਦੀ ਸਪਲਾਈ ਬਹੁਤ ਜ਼ਿਆਦਾ ਘਟਾ ਦਿੱਤੀ ਆ, ਤੇ ਜਦ ਕਿ ਪੀਸੀ ਕੱਟ ਪੀਸੀ ਕੱਟ ਇਹ ਵੀ ਤਾਂ ਆਪਣੇ ਦਫ਼ਤਰ ਵਿੱਚੋਂ ਲਿਖ ਲਿਖ ਭੇਜੀ ਜਾਂਦੇ, ਸਾਨੂੰ ਤੇ ਇਹ ਵੀ ਨਹੀਂ ਪਤਾ ਪਿੱਛੇ ਲੱਗਾ ਜਾਂ ਨਹੀਂ ਲੱਗਾ। ਇਹਨਾਂ ਦੇ ਕਹਿਣ ਤੇ ਮੈਸੇਜ ਆ ਜਾਂਦਾ ਪੀਸੀ ਕੱਟ ਲੱਗਾ ਆ, ਜਦ ਕਿ ਅੱਠ ਘੰਟੇ ਦੇ ਬਜਾਏ ਜੇ ਅੱਠ ਵਾਰੀ ਇਹ ਕੱਟ ਲਾ ਲਾ ਦਿੰਦੇ ਆ, ਤੇ ਜਿਹੜਾ ਸਾਡਾ ਖੇਤ ਆ ਜਿਹੜਾ ਪਹਿਲਾਂ ਭਰਿਆ, ਉਹ ਵੀ ਬੇਕਾਰ ਹੀ ਜਾਂਦਾ ਆ। ਇੱਕ ਤਾਂ ਪਾਣੀ ਦੀ ਵੇਸਟ ਹੋ ਰਹੀ ਆ ਤੇ ਦੂਸਰਾ ਜਿਹੜਾ ਜਿਹੜੀ ਲਾਈਟ ਨਹੀਂ ਆ ਰਹੀ, ਉਹ ਪਿੰਡਾਂ ਵਿੱਚ ਜਿਹੜੀ ਇਹ ਖੇਤੀ ਆ ਉਹ ਨਹੀਂ ਸੀ ਸਹੀ ਤਰੀਕੇ ਨਾਲ ਸਾਡੀ ਚੱਲ ਰਹੀ।
ਕਿੰਨਾ ਕੁ ਨੁਕਸਾਨ ਹੋ ਰਿਹਾ ਜ਼ਿਮੀਂਦਾਰ ਦਾ?
ਜ਼ਿਮੀਂਦਾਰ ਦਾ ਜਿਹੜਾ ਝੋਨਾ ਆ, ਤਕਰੀਬਨ ਕਹਿ ਸਕਦੇ ਆ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਇਹਦੀ ਬਿਜਾਈ ਹੋ ਗਈ ਆ। ਅੱਜ ਜਿਹੜੀ ਵੀਹ ਪੱਚੀ ਪਰਸੈਂਟ ਰਹਿੰਦੀ ਆ, ਉਹ ਵੀ ਆ ਬਾਰਿਸ਼ ਜੇ ਕੁਦਰਤ ਇੰਨਾ ਸਾਥ ਨਾ ਦਿੰਦੀ, ਹੋ ਸਕਦਾ ਸਾਡਾ ਜਿਹੜਾ ਲੱਗਾ ਹੋਇਆ ਝੋਨਾ ਸੀ ਉਹਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ ਸੀਗਾ। ਤੇ ਜਿਸ ਹਿਸਾਬ ਨਾਲ ਇਹ ਲਾਈਟ ਦੇ ਰਹੇ ਆ, ਇਹ ਲੱਗਦਾ ਨਹੀਂ ਸਾਡਾ ਅਗਲਾ ਝੋਨਾ ਜਿਹੜਾ ਵੀ ਲੱਗ ਜਾਊਗਾ। ਪਿਛਲੇ ਝੋਨੇ ਨੂੰ ਨਹੀਂ ਪਾਣੀ ਪੂਰਾ ਆ ਰਿਹਾ। ਬਹੁਤ ਜ਼ਿਆਦਾ ਜਿਹੜੀ ਇਹ ਸਪਲਾਈ ਆ, ਤੇ ਇਸੇ ਕਾਰਨ ਇਹ ਸਾਡਾ ਸ਼ੌਕ ਨਹੀਂ, ਮਜਬੂਰੀ ਆ ਇੰਨੀ ਧੁੱਪ ਦੇ ਵਿੱਚ ਜਿਹੜਾ ਅਸੀਂ ਬੈਠੇ ਆ। ਔਰ ਪ੍ਰਸ਼ਾਸਨ ਨੂੰ ਅਸੀਂ ਇਹੀ ਆ ਵੀ ਸਾਡਾ ਜਿਹੜਾ ਆ ਕਿਸਾਨਾਂ ਦਾ ਜਿਹੜੀ ਲਾਈਟ ਇਹਨੂੰ ਬਿਲਕੁਲ ਨਿਰੰਤਰ ਅੱਠ ਘੰਟੇ ਦਿੱਤੀ ਜਾਵੇ ਤਾਂ ਸਾਡੀਆਂ ਫਸਲਾਂ।
ਥਾਪਾ ਸਾਹਿਬ, ਅੱਜ ਅਹ, ਕਾਰਪੋਰੇਸ਼ਨ ਦੇ ਬਾਹਰ ਜਿਹੜਾ ਧਰਨਾ ਤੁਸੀਂ ਲਗਾ ਦਿੱਤਾ ਗਿਆ, ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਇਹ ਧਰਨਾ ਕੋਈ ਪਹਿਲੀ ਵਾਰੀ ਧਰਨਾ ਨਹੀਂ ਲੱਗ ਰਿਹਾ। ਇਹ ਪ੍ਰਸ਼ਾਸਨ ਤੋਂ ਤੰਗ ਆ ਕੇ, ਲਾਰੇ ਲੱਪੇ ਲਾ ਕੇ, ਇਹਨਾਂ ਨੇ ਸਾਡੇ ਨਾਲ ਤੀਹ ਗਿਆਰਾਂ ਦੋ ਹਜ਼ਾਰ ਤੇਈ ਚ ਵਾਅਦਾ ਕੀਤਾ ਸੀਗਾ ਵੀ ਅਸੀਂ ਭਰਤੀ ਕਰਾਂਗੇ। ਇਨ ਬਿਨ ਮਤਾ ਵੀ ਅਸੀਂ ਕਲੀਅਰ ਕਰਾ ਕੇ ਲਿਆਂਦਾ, ਜਦਕਿ ਨਾ ਕਮਿਸ਼ਨਰ ਸਾਹਿਬ ਮਤਾ ਕਲੀਅਰ ਕਰਾਉਣ ਗਏ ਆ, ਨਾ ਮੇਅਰ ਸਾਹਿਬ ਗਏ ਆ। ਮਤਾ ਵੀ ਯੂਨੀਅਨ ਨੇ ਕਲੀਅਰ ਕਰਾ ਕੇ ਇਹਨਾਂ ਨੂੰ ਦਿੱਤਾ ਆ। ਚਲੋ, ਇਹਨਾਂ ਕੋਲ ਪਹਿਲਾਂ ਇਲੈਕਸ਼ਨ ਕੋਡ ਦਾ ਬਹਾਨਾ ਸੀਗਾ। ਚਾਰ ਜੂਨ ਨੂੰ ਵੀ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਸੀ, ਇਲੈਕਸ਼ਨ ਕੋਡ ਖਤਮ ਹੋ ਗਿਆ, ਹੁਣ ਕੁਝ ਕਰੋ। ਉਹ ਕਹਿੰਦੇ ਸੀ ਕਿ ਇੱਕ ਹਫ਼ਤੇ ਦਾ ਟਾਈਮ ਦਿਵੋ।
ਉਸ ਤੋਂ ਬਾਅਦ ਅਸੀਂ ਇੱਕ ਹਫ਼ਤੇ ਤੋਂ ਬਾਅਦ ਇਹਨਾਂ ਨੂੰ ਦੋ ਤਰੀਕ ਨੂੰ ਮੰਗ ਪੱਤਰ ਦਿੱਤਾ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਥੋੜ੍ਹੀ ਜਿਹੀ ਹਿਲਜੁਲ ਹੋਈ ਆ। ਇਨ ਬਿਨ ਅੱਜ ਤੱਕ ਇਹਨਾਂ ਨੇ ਅੱਠ ਨੌਂ ਮਹੀਨਿਆਂ 'ਚ ਕੋਈ ਵੀ ਹਿਲਜੁਲ ਨਹੀਂ ਕੀਤੀ ਹੈ। ਉਹਦੇ ਰੋਸ ਦੇ ਵਿੱਚ ਅੱਜ ਅਸੀਂ ਇਹ ਧਰਨਾ ਲਾਇਆ ਹੈ।
ਕਿੰਨੇ ਕਰਮਚਾਰੀ ਬੈਠੇ ਨੇ ਤੁਹਾਨੂੰ?
ਟੋਟਲ ਹੀ ਸਾਰਾ ਦਫ਼ਤਰ ਹੈ ਜੀ ਤੇ ਸਫਾਈ ਸੇਵਕ, ਸੀਵਰਮੈਨ, ਜਿੰਨੇ ਵੀ ਸਾਡੀਆਂ ਕੈਟਾਗਰੀਆਂ, ਅੱਜ ਟੋਟਲ ਹੀ ਕਾਰਪੋਰੇਸ਼ਨ ਬੰਦ।
ਇਹ ਕ- ਕੰਮ ਵੀ ਅੱਜ ਤੋਂ ਬੰਦ ਕੀਤਾ ਜਾਂ ਪਹਿਲਾਂ ਹੀ?
ਨਹੀਂ, ਅੱਜ ਤੋਂ ਬੰਦ ਕੀਤਾ ਜੀ, ਪਹਿਲਾਂ ਤੋਂ ਨਹੀਂ।
ਇਹ ਤੁਹਾਨੂੰ ਨਹੀਂ ਲੱਗਦਾ ਕਿ ਅ, ਕੰਮ ਠੱਪ ਕਰਨ ਨਾਲ ਆਮ ਪਬਲਿਕ ਨੂੰ ਬਹੁਤ ਜਿਹੜੀ ਪਰੇਸ਼ਾਨੀ ਹੋਏਗੀ? ਕਿਉਂਕਿ ਅੱਗੇ ਜੇ ਆਪਾਂ ਕਰੀਏ ਗੱਲ, ਮਾਨਸੂਨ ਵੀ ਜਿਹੜਾ ਵਾ ਉਹ ਸ਼ੁਰੂ ਹੋ ਚੁੱਕਾ ਵਾ।
ਦੇਖੋ ਜੀ, ਅਸੀਂ ਆਮ ਪਬਲਿਕ ਦੇ ਨਾਲ ਆ, ਸਾਡਾ ਕੋਈ ਪਬਲਿਕ ਦੇ ਨਾਲ ਨਹੀਂ। ਅਸੀਂ ਵੀ, ਸਾਡੇ ਵੀ ਬੱਚੇ ਇਸੇ ਸ਼ਹਿਰ 'ਚ ਰਹਿੰਦੇ ਆ। ਤਕਰੀਬਨ ਹੀ ਇਹ ਲੋਕ ਸਾਰੇ ਕਹੀ ਜਾਂਦੇ ਪਬਲਿਕ ਨੂੰ ਤੰਗੀ ਆਊਗੀ, ਜਿਹੜੀ ਸਾਨੂੰ ਤੰਗੀ ਆ ਰਹੀ ਆ, ਇੱਕ ਸੌ ਪੰਦਰਾਂ ਬੰਦਿਆਂ ਨਾਲ ਗਿੱਲਾ ਸੁੱਕਾ ਕਰਨਾ, ਟਰਾਲੀਆਂ ਚਲਾਉਣੀਆਂ, ਤੇ ਸਭ ਤੋਂ ਜ਼ਿਆਦਾ ਕਪੂਰਥਲਾ ਸ਼ਹਿਰ 'ਚ ਧਾਰਮਿਕ ਪ੍ਰੋਗਰਾਮ ਹੁੰਦੇ, ਉਹ ਵੀ ਅਸੀਂ ਹੈਂਡਲ ਕਰਦੇ ਆ, ਤੇ ਬੰਦਿਆਂ ਦੀ ਤਾਂ ਲੋੜ ਆ। ਤਿੰਨ ਸੌ ਛਿਆਹਠ ਇਲਾਕੇ ਇੱਦਾਂ ਦੇ ਆ ਜਿਹੜਾ ਮੇਰਾ ਖਿਆਲ ਨਾ ਮੇਅਰ ਸਾਹਿਬ ਨੂੰ ਨਾ ਕਮਿਸ਼ਨਰ ਸਾਹਿਬ ਨੂੰ ਪਤਾ ਹੋਣਾ ਵੀ ਤਿੰਨ ਸੌ ਛਿਆਹਠ ਇਲਾਕਿਆਂ 'ਚ ਝਾੜੂ ਨਹੀਂ ਫਿਰਦਾ। ਸ਼ਹਿਰ ਵੱਡਾ ਕਰਤਾ, ਕਾਰਪੋਰੇਸ਼ਨ ਵੱਡੀ ਕਰਤੀ ਆ, ਆਪਣੇ ਪੰਜਾਹ ਕੌਂਸਲਰ ਹੋ ਸਕਦੇ ਆ, ਉਹ ਮਤਾ ਪੈ ਸਕਦਾ, ਉਹ ਬਜਟ ਆ ਸਕਦਾ, ਤੇ ਕੀ ਸਫਾਈ ਸੇਵਕ ਸੀਵਰਮੈਨ ਦੀ ਭਰਤੀ ਲਈ ਨਹੀਂ ਆ ਸਕਦਾ?
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹੀ ਆ ਵੀ ਜਿੰਨਾ ਚਿਰ ਸਾਡੀ ਇਹ ਭਰਤੀ ਨਹੀਂ ਹੁੰਦੀ, ਸਾਨੂੰ ਡੰਪ ਲਈ ਜਗ੍ਹਾ ਨਹੀਂ ਮਿਲਦੀ, ਜਿਹੜਾ ਮੇਰਾ ਦਫ਼ਤਰੀ ਸਟਾਫ ਜਿੰਨੇ ਵੀ, ਚਾਹੇ ਬੇਲਦਾਰ ਹੈ, ਪੰਪ ਆਪਰੇਟਰ ਹੈ, ਕਲਰਕ ਹੈ, ਜਿੰਨੇ ਵੀ ਕੱਚੇ ਆ, ਉਹਨਾਂ ਨੂੰ ਵੀ ਡੀਸੀ ਰੇਟ ਤੇ ਕੀਤਾ ਜਾਵੇ।
ਤੁਹਾਡਾ ਜਿਹੜਾ ਵਾਅਦਾ ਪਹਿਲਾਂ ਕੀਤਾ ਸੀ, ਤੁਸੀਂ ਦੱਸਦੇ ਕਿ ਵਾਅਦੇ ਤੋਂ ਮੁੱਕਰੇ ਹੈਗੇ ਪ੍ਰਸ਼ਾਸਨ, ਸਰਕਾਰ, ਕਿੰਨੇ ਉਹ ਤੁਹਾਨੂੰ ਵਾਅਦਾ ਕੀਤਾ?
ਦੇਖੋ ਜੀ, ਵਾਅਦਾ ਸਾਡੇ ਨਾਲ ਤਿੰਨੇ ਮੇਅਰ ਸਾਹਿਬਾਂ ਨੇ ਵੀ ਕੀਤਾ ਸੀਗਾ, ਕੋਈ ਹੱਲ ਨਹੀਂ ਹੋਇਆ। ਮਾਨਯੋਗ ਕਮਿਸ਼ਨਰ ਸਾਹਿਬ ਨੇ ਕੀਤਾ, ਕੋਈ ਹੱਲ ਨਹੀਂ ਹੋਇਆ। ਆਮ ਆਦਮੀ ਪਾਰਟੀ ਦੇ ਮੈਡਮ ਮੰਜੂ ਰਾਣਾ ਇੱਥੇ ਕਹਿ ਕੇ ਗਈ ਸੀ, ਮੈਂ ਤੁਹਾਡੀ ਮਾਂ ਆ, ਪਰ ਮਾਂ ਦੁਬਾਰਾ ਦਿਸੀ ਨਹੀਂ। ਉਸ ਤੋਂ ਬਾਅਦ ਪ੍ਰਵਿੰਦਰ ਢੋਟ ਜੀ, ਕੰਵਲ ਇਕਬਾਲ ਜੀ, ਆਪਣੇ ਚੇਅਰਮੈਨ ਸਾਹਿਬ ਪ੍ਰੂਮਨ ਟਰਸਟ ਦੇ ਗੁਰਪਾਲ ਇੰਡੀਅਨ ਜੀ, ਇਹ ਸਾਰੇ ਹੀ ਆਏ ਆ, ਸਾਰਿਆਂ ਨੇ ਵਾਅਦੇ ਕੀਤੇ ਆ, ਪਰ ਕਿਸੇ ਨੇ ਵੀ ਬਾਅਦ ਚ ਵਾਅਦੇ ਦੀ ਕੁਝ ਕੁਝ ਨਹੀਂ।
ਪਰ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਪੁੱਛਦੇ ਜਾ ਕੇ ਇੱਥੇ ਲੋਕ?
ਰੋਸ ਸਾਡਾ ਕਾਰਪੋਰੇਸ਼ਨ, ਅਸੀਂ ਕਾਰਪੋਰੇਸ਼ਨ ਦੇ ਮੁਲਾਜ਼ਮ ਆ, ਅਸੀਂ ਤਾਂ ਆਪਣਾ ਰੋਸ ਪ੍ਰਦਰਸ਼ਨ ਇੱਥੇ ਹੀ ਕਰਨਾ।
ਜਿਹੜੇ ਤੁਹਾਡੇ ਨਾਲ ਵਾਅਦਾ ਕਰਕੇ ਗਏ, ਉਹਨਾਂ ਨੂੰ ਪੁੱਛੋਗੇ ਹੁਣ?
ਦੇਖੋ, ਆਉਗੇ ਇੱਥੇ ਸਰ, ਪੁੱਛਾਂਗੇ ਸਾਰਿਆਂ ਨੂੰ।
ਇਹ ਧਰਨਾ ਹੁਣ ਲਗਾਤਾਰ ਜਾਰੀ ਰਹੇਗਾ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ?
ਇਹ ਧਰਨਾ ਲਗਾਤਾਰ ਜਾਰੀ ਹੈ ਜਿੰਨਾ ਚਿਰ ਮੰਗਾਂ ਨਹੀਂ ਹੁੰਦੀਆਂ।
ਤੁਸੀਂ ਜਦੋਂ ਹਰ ਵਾਰ ਤੁਹਾਡੇ ਸਾਲ 'ਚ ਦੋ ਚਾਰ ਧਰਨੇ ਲੱਗਦੇ ਹੈਗੇ ਸਾਲ ਦੇ ਵਿੱਚ, ਹਰ ਵਾਰੀ ਤੁਸੀਂ ਇਹ ਦਾਅਵਾ ਹਰ ਵਾਰ ਹਰ ਵਾਰ ਦਾਅਵਾ ਕਰਦੇ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ ਅਸੀਂ ਉੱਠਣਾ ਨਹੀਂ, ਫਿਰ ਤੁਸੀਂ ਛੋਟਾ ਜਿਹਾ ਭਰੋਸਾ ਲੈ ਕੇ ਉੱਠ ਜਾਂਦੇ ਹੋ।
ਦੇਖੋ ਸਰ, ਦੇਖੋ, ਭਰੋਸਾ ਦੇਖੋ ਸਾਰੀ ਟਿਕਿਆ ਹੁੰਦਾ ਬੰਦਾ ਵਿਸ਼ਵਾਸ ਤੇ। ਜੇ ਹੁਣ ਪ੍ਰਸ਼ਾਸਨ ਹੀ ਬਾਰ-ਬਾਰ ਗੱਦਾਰੀ ਕਰੀ ਜਾਵੇ ਤਾਂ ਕਿੱਥੇ ਜਾਂਦਾ? ਮੁਲਾਜ਼ਮਾਂ ਦਾ ਇਦਾਂ ਹੀ ਹੁੰਦਾ ਆ, ਕਿਤੇ ਵੀ ਟੇਬਲ ਟਾਕ ਹੁੰਦੀ ਆ, ਉਹਦੇ ਵਿੱਚ ਜੇ ਆਸ਼ਵਾਸਨ ਮਿਲਦਾ ਤੇ ਉਸ ਤੋਂ ਬਾਅਦ ਆਪਾਂ ਕਹੀਦਾ ਚਲੋ ਠੀਕ ਹੈ ਜੀ, ਸਰਕਾਰ ਕੁਛ ਕਰੂਗੀ।
ਪਰ